ਸ਼ਰਮ ਕਰੋ, ਸ਼ਰਮ ਕਰੋ, ਪਾਕਿਸਤਾਨੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਅੱਜ ਤਾਂ ਜੋ ਵੀ ਇਹ ਵਿਰੋਧ ਹੋਇਆ ਵਾ, ਇਹ ਨਾਇਬ ਸਿੰਘ ਸੈਣੀ ਜੀ ਨੂੰ ਦੱਸਣ ਲਈ ਹੋਇਆ ਵਾ ਕਿ ਪੰਜਾਬ 'ਚ ਥੋੜ੍ਹੀ ਦੋਗਲੇਬਾਜ਼ੀ ਨਹੀਂ ਚੱਲੂਗੀ। ਸੋ ਅੱਜ ਤੁਸੀਂ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਫੇਰ ਆਏ ਹੋ, ਇੱਥੇ ਆ ਕੇ ਵੋਟਾਂ ਦੀ ਗੰਦੀ ਜੋ ਰਾਜਨੀਤੀ ਕਰਦੇ ਹੋ, ਉਹਦੇ ਬਰਖਲਾਫ ਆਮ ਆਦਮੀ ਪਾਰਟੀ ਇਕਜੁੱਟ ਹੋ ਕੇ ਕਾਲੇ ਝੰਡੇ ਦਿਖਾਈਆਂ ਨੇ ਤੇ ਅਸੀਂ ਪੂਰਜੋਰ ਹਮੇਸ਼ਾ ਵਿਰੋਧ ਕਰਦੇ ਰਹਾਂਗੇ। ਜੋ ਭਾਜਪਾ ਦੀ ਗੰਦੀ ਨੀਤੀ ਆ, ਆਮ ਆਦਮੀ ਪਾਰਟੀ ਡਟ ਕੇ ਉਹਦਾ ਵਿਰੋਧ ਕਰੂਗੀ।
ਜਿਹੜੇ ਬੀਜੇਪੀ ਆਪਣੀਆਂ ਹਰਕਤਾਂ ਕਰ ਰਹੀ ਹੈ, ਕਦੇ ਕਿਸੇ ਐਮਐਲਏ ਕੋਲ ਬੰਦਿਆਂ ਨੂੰ ਭੇਜ ਰਹੀ ਹੈ, ਕਦੇ ਕਿਸੇ ਐਮਐਲਏ ਕੋਲ ਭੇਜਦੀ ਹੈ, ਇਹ ਖਰੀਦਣਾ ਚਾਹੁੰਦੇ ਆ। ਇਹ ਪੰਜਾਬ ਸਰ ਪੰਜਾਬ 'ਚ ਨਹੀਂ ਹੋਣਾ ਵੀ ਬੀਜੇਪੀ ਪਾਣੀਆਂ ਦੇ ਰਾ- ਮਾਮਲੇ 'ਚ ਤੇ ਕਿਹੜੇ ਲ- ਲੋਟਾ ਅ, ਮਤਲਬ ਖਰੀਦ ਖਰੋਦ ਕਰ ਰਹੇ ਆ, ਉਹਦੇ ਵਿਰੋਧ 'ਚ ਤੇ ਅਸੀਂ ਸੈਣੀ ਦੇ ਵਿਰੁੱਧ ਕਹਿ ਰਹੇ ਹਾਂ ਵੀ ਵਾਪਸ ਜਾਓ, ਵਾਪਸ ਜਾਓ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਨਾਇਬ ਸੈਣੀ ਜਿਹੜੇ ਨੇ ਹੁਣ ਉਹ ਲੁਧਿਆਣਾ ਪਹੁੰਚਦੇ ਹੋਏ ਤਸਵੀਰਾਂ ਨਜ਼ਰ ਆ ਰਹੀਆਂ ਨੇ, ਜਿੱਥੇ ਉਹਨਾਂ ਦਾ ਜਿਹੜਾ ਕਾਫਲਾ ਹੈ ਉਹ ਉਹ ਲੁਧਿਆਣਾ ਜਿਹੜਾ ਉਹ ਪਹੁੰਚਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਜਿਹੜਾ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਕਾਲੀਆਂ ਝੰਡੀਆਂ ਦਿਖਾ ਕੇ ਜਿੱਥੇ ਵਿਰੋਧ ਉਹ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਇਹ ਲੁਧਿਆਣੇ ਤੋਂ ਦਿਖਾ ਰਹੇ ਹਾਂ, ਜਿੱਥੇ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਾਫਲਾ ਜਿਹੜਾ ਇਸ ਸਮੇਂ ਉਹ ਲੁਧਿਆਣਾ ਵਿੱਚੋਂ ਨਿਕਲਦਾ ਹੋਇਆ ਨਜ਼ਰ ਆ ਰਿਹਾ, ਤਾਂ ਉੱਥੇ ਹੀ ਉਸੇ ਦੇ ਨਾਲ ਜਿੱਥੇ ਅ, ਹੁਲ- ਕਾਲੀਆਂ ਝੰਡੀਆਂ ਦਿਖਾ ਕੇ ਜਿਹੜਾ ਉਹ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ।
ਸਰ, ਮੈਂ ਜਤਿੰਦਰ ਸਿੰਘ ਸੰਘੂੜਾ, ਜ਼ਿਲ੍ਹਾ ਪ੍ਰਧਾਨ ਲੁਧਿਆਣਾ। ਅੱਜ ਤਾਂ ਜੋ ਵੀ ਇਹ ਵਿਰੋਧ ਹੋਇਆ ਵਾ, ਇਹ ਨਾਇਬ ਸਿੰਘ ਸੈਣੀ ਜੀ ਨੂੰ ਦੱਸਣ ਲਈ ਹੋਇਆ ਵਾ ਕਿ ਪੰਜਾਬ 'ਚ ਥੋੜ੍ਹੀ ਦੋਗਲੇਬਾਜ਼ੀ ਨਹੀਂ ਚੱਲੂਗੀ। ਜੋ ਆਪਰੇਸ਼ਨ ਲੋਟਸ ਤੋਂ ਸ਼ੁਰੂ ਕੀਤਾ ਵਾ, ਜੋ ਸਾਡੇ ਮਾਣਯੋਗ ਐਮਐਲਏ ਸਾਹਿਬ ਨੂੰ ਤੁਸੀਂ ਆਫਰ ਦੇ ਰਹੇ ਹੋ ਕਿ ਸਾਡੇ ਵੱਲੋਂ ਟਿਕਟ ਲਓ ਤੇ ਲੜੋ, ਸਾਡੇ ਪਾਣੀ ਦਾ ਹੱਕ ਤੁਸੀਂ ਮਾਰ ਰਹੇ ਹੋ। ਸਾਡੇ ਪੰਜਾਬ 'ਚ ਐਡੀ ਵੱਡੀ ਆਪਦਾ ਆਈ, ਪਾਣੀ ਦੇ ਇੰਨੇ ਪਿੰਡ ਤਬਾਹ ਹੋ ਗਏ, ਤੁਸੀਂ ਸਾਨੂੰ ਮੁਆਵਜ਼ਾ ਦੇਣ ਦੇ ਨਾਂ 'ਤੇ ਫਰਕ ਕੀਤਾ ਲੋਲੀਪੌਪ। ਸੋ ਅੱਜ ਤੁਸੀਂ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਫੇਰ ਆਏ ਹੋ, ਇੱਥੇ ਆ ਕੇ ਵੋਟਾਂ ਦੀ ਗੰਦੀ ਜੋ ਰਾਜਨੀਤੀ ਕਰਦੇ ਹੋ, ਉਹਦੇ ਬਰਖਲਾਫ ਆਮ ਆਦਮੀ ਪਾਰਟੀ ਇਕਜੁੱਟ ਹੋ ਕੇ ਕਾਲੇ ਝੰਡੇ ਦਿਖਾਈਆਂ ਨੇ ਤੇ ਅਸੀਂ ਪੂਰਜੋਰ ਹਮੇਸ਼ਾ ਵਿਰੋਧ ਕਰਦੇ ਰਹਾਂਗੇ। ਜੋ ਭਾਜਪਾ ਦੀ ਗੰਦੀ ਨੀਤੀ ਆ, ਆਮ ਆਦਮੀ ਪਾਰਟੀ ਡਟ ਕੇ ਉਹਦਾ ਵਿਰੋਧ ਕਰੂਗੀ।
ਪ੍ਰਧਾਨ ਜੀ, ਕਾਲੀਆਂ ਕਾਲੀਆਂ ਝੰਡੀਆਂ ਦਿਖਾਉਣ ਦਾ ਮਤਲਬ ਕੀ ਬਣਦਾ?
ਕਾਲੀਆਂ ਝੰਡੀਆਂ ਸਰ ਅਸੀਂ ਵਿਰੋਧ ਕਰ ਰਹੇ ਹਾਂ ਉਹਨਾਂ ਨੀਤੀਆਂ ਦਾ ਵੀ ਸਾਡੇ ਐਮਐਲਏ ਨੂੰ ਜੋ ਤੁਸੀਂ ਦੇ ਰਹੇ ਹੋ, ਆਪਣੇ ਆਫਰਾਂ ਦੇ ਰਹੇ ਹੋ ਸਾਡੇ ਸ਼ਾਮ ਨੂੰ, ਬਟ ਸਾਡੇ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ ਠੋਕ ਕੇ ਨਾਲ ਖੜਾ ਵਾ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬੀ ਨੂੰ ਬੁਖਲਾ ਕੇ ਇਹ ਗੁੰਮਰਾਹ ਕਰਕੇ ਗਲਤ ਰਾਹ ਪਾਉਣ।
ਅੱਛਾ, ਕੀ ਲੱਗਦਾ ਜੀ, ਉਹ ਕਹਿੰਦੇ ਕਿ ਅਸੀਂ ਇਹੋ ਜਿਹੀ ਕੋਈ ਆਫਰ ਹੀ ਨਹੀਂ ਦਿੱਤੀ?
ਸਰ, ਹੋਰ ਕੀ ਕਹਿਣ ਜੀ, ਹੋਰ ਕਰ ਕੀ ਸਕਦੇ ਆ, ਕੀ ਕਹਿਣ ਜੀ?
ਕਹਿੰਦੇ ਮੇਰੀ
ਹਰ ਇਲੈਕਸ਼ਨ ਤੋਂ ਪਹਿਲਾਂ ਇਸ ਤਰ੍ਹਾਂ ਆਮ ਆਦਮੀ ਪਾਰਟੀ ਇੱਕ ਪ੍ਰਚਾਰ ਕਰਦੀ ਹੈ ਕਿ
ਸਰ, ਵੱਖ-ਵੱਖ ਜਥੇਬੰਦੀਆਂ ਵੱਲੋਂ ਕਿ ਰਾਜ ਸਰਕਾਰ ਦੇ ਖਿਲਾਫ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਭਾਜਪਾ ਦੇ ਜਿਹੜੇ ਦ- ਦਫ਼ਤਰ ਘੇਰੇ ਗਏ ਆ, ਉਹ ਕਹਿੰਦੇ ਨੇ ਕਿ ਜਿਹੜੀ ਕੇਂਦਰ ਮਾਰ ਦੀ ਅਹ ਕੇਂਦਰ ਦੀ ਅਹ ਮਾਰੂ ਨੀਤੀ ਹੈਗੀਆਂ ਵਾ, ਰਾਜ ਸਰਕਾਰ ਉਸ ਦਾ ਵਿਰੋਧ ਹੀ ਨਹੀਂ ਕਰਦੀ ਪਈ ਹੈ ਸਹੀ ਤਰੀਕੇ ਨਾਲ। ਜੇ ਵਿਰੋਧ ਕਰਦੀ ਹੁੰਦੀ ਤਾਂ ਸਾਨੂੰ ਉਹਦੇ ਉਹਨਾਂ ਦੇ ਖਿਲਾਫ ਮੋਰਚਾ ਹੀ ਨਾ ਖੋਲ੍ਹਣਾ ਪੈਂਦਾ।
ਸਰ, punjab ਇਕਲੌਤਾ ਇਹੋ ਜਿਹਾ ਸੂਬਾ ਜਿਹੜਾ ਸ਼ੁਰੂ ਤੋਂ ਕੇਂਦਰ ਦੇ ਨਾਲ ਲੜਦਾ ਆਇਆ ਵਾ, ਜਿਹਨੇ ਜਿਹਨੇ ਡੇ ਵਨ ਤੋਂ ਕੇਂਦਰ ਨੀਤੀਆਂ ਨਾਲ ਡਟ ਕੇ ਵਿਰੋਧ ਕੀਤਾ। ਸਾਡੇ ਕਿਸਾਨ ਜਾਂਦੇ ਆ, ਉਹਨਾਂ ਨੂੰ ਸ਼ੰਭੂ ਬਾਰਡਰ ਕ੍ਰਾਸ ਨਹੀਂ ਕੀਤਾ ਜਾਣਾ। ਕਿਉਂ ਗੱਲ? ਅੱਤਵਾਦੀ ਨੇ, ਉੱਥੋਂ ਕਿਉਂ ਮੋੜਿਆ ਜਾਂਦਾ? ਨੰਬਰ ਦੋ ਤੇ punjab ਦੇ ਪਾਣੀਆਂ ਨੂੰ ਹਮੇਸ਼ਾ ਹੱਕ ਲਈ punjab ਲੜਨਾ ਪਿਆ। ਸਾਡਾ ਆਪਦਾ ਪਾਣੀ ਤਾਂ ਪੂਰਾ ਨਹੀਂ ਹੋ ਰਿਹਾ, ਕੇਂਦਰ ਨੂੰ ਦੂਜੇ ਰਾਜਾਂ ਨੂੰ ਕਿਵੇਂ ਦੇ ਦਈਏ? ਜਦ ਸਾਡੇ ਕੋਲ ਵਾਧੂ ਪਾਣੀ ਹੁੰਦਾ, ਹੜ੍ਹ ਆਉਂਦੇ, ਸਾਡਾ punjab ਡੁੱਬਦਾ ਵਾ, ਉਦੋਂ ਪਾਣੀ ਲੈਣ ਤੋਂ ਮਨਾ ਕਰ ਦਿੰਦੇ ਆ। ਕਦੇ ਹੈੱਡ ਵਰਕਸ 'ਤੇ ਆਪਣਾ ਕੰਟਰੋਲ ਭਾਲਦੇ ਆ ਹਰ ਚੀਜ਼ ਦੇ ਵਿੱਚ। ਕਿਉਂ ਫਿਰ punjab ਕਿਉਂ? ਸਾਡੀ ਯੂਨੀਵਰਸਿਟੀ ਆ, punjab ਦੇ ਇੰਨੇ ਪਿੰਡ ਉੱਜੜ ਗਏ, ਸਾਡੀ ਯੂਨੀਵਰਸਿਟੀ ਵੀ ਹੁਣ ਚੰਡੀਗੜ੍ਹ ਮੰਗ ਰਿਹਾ।
ਫਿਰ ਕਿਸਾਨ ਤੁਹਾਡੇ ਵਿਰੋਧ ਕਿਉਂ ਕਰ ਰਹੇ ਸਰ? ਕਿਸਾਨ ਤੁਹਾਡੇ ਤੁ- ਤੁਹਾਡੇ ਵਿਰੋਧ ਨੂੰ ਲੈ ਕੇ ਉੱਥੇ ਉਹਨਾਂ ਡਾਂਗਾ ਤੋਂ।
ਸਰ, ਵਿਰੋਧ ਕਰਨਾ ਹਰੇਕ ਦਾ ਹੱਕ ਹੁੰਦਾ ਵਾ, ਹਰ ਬੰਦੇ ਨੇ ਆਪਣੇ ਆਪਣੇ ਤੌਰ ਤਰੀਕੇ ਨਾਲ ਕਰਨਾ, ਬਟ ਦੇਖੋ ਅਸੀਂ punjab ਦੇ ਲਈ
ਸਰ, ਜੇਕਰ ਤੁਸੀਂ ਕਿਸਾਨ ਦੇ ਹੱਕ ਦੇ ਵਿੱਚ ਹੋ, ਵਿਰੋਧ ਕਿਉਂ ਹੋ ਰਿਹਾ?
ਬਿਲਕੁਲ punjab ਦਾ। ਸਰ, ਕਿਸਾਨਾਂ ਨੇ ਸਾਨੂੰ ਕਿਹਾ ਵਾ ਕਿ ਸਾਡੀ ਜ਼ਮੀਨਾਂ ਨਹੀਂ ਕਰਾਈ, ਅਸੀਂ ਆਪਣੀ ਪਾਲਿਸੀ ਵਾਪਸ ਲਈ ਲੈਂਡ ਪੂਲਿੰਗ ਦੀ। ਕਿਹਦੇ ਲਈ ਲਈ? ਕਿਸਾਨਾਂ ਲਈ। ਸਰ, ਸਾਡਾ ਮੁੱਦਾ ਸਿਰਫ ਐਂਡ ਸਿਰਫ ਡਿਵੈਲਪਮੈਂਟ। ਆਮ ਆਦਮੀ ਪਾਰਟੀ ਨੇ ਜਿਹੜੀ ਲੜਾਈ ਲੜੀ ਆ, ਉਹ ਹਮੇਸ਼ਾ ਮੁੱਦੇ ਲੜੀ ਆ। ਹੁਣ ਦਸ ਲੱਖ ਦਾ ਹੀ ਕਾਰਡ ਲੈ ਕੇ ਆਏ ਆ, ਉਹਦੇ ਬਾਰੇ ਵੀ ਇਹ ਗਲਤ ਅਫਵਾਹਾਂ ਫੈਲਾ ਰਹੇ ਆ। ਸਾਡਾ ਕੋਈ ਆਪ ਦਾ ਨਿੱਜੀ ਏਜੰਡਾ ਨਹੀਂ ਆ, ਸਾਡਾ ਇੱਕੋ ਇੱਕ ਏਜੰਡਾ ਵਾ punjab ਦੀ ਭਲਾਈ ਦੇ ਲਈ।
ਜਿਹੜੇ ਬੀਜੇਪੀ ਆਪਣੀਆਂ ਹਰਕਤਾਂ ਕਰ ਰਹੀ ਹੈ, ਕਦੇ ਕਿਸੇ ਐਮਐਲਏ ਕੋਲ ਬੰਦਿਆਂ ਨੂੰ ਭੇਜ ਰਹੀ ਹੈ, ਕਦੇ ਕਿਸੇ ਐਮਐਲਏ ਕੋਲ ਭੇਜਦੀ ਹੈ, ਇਹ ਖਰੀਦਣਾ ਚਾਹੁੰਦੇ ਆ। ਇਹ punjab ਸਰ punjab 'ਚ ਨਹੀਂ ਹੋਣਾ, ਬਾਹਰ ਕਿਸੇ ਸਟੇਟਾਂ 'ਚ ਹੁੰਦਾ ਰਿਹਾ ਪਰ ਲੇਕਿਨ punjab 'ਚ ਨਹੀਂ ਹੋਗਾ। punjab 'ਚ ਜ਼ਮੀਰ ਵਾਲੇ ਬੰਦੇ ਰਹਿੰਦੇ ਆ।
ਅੱਛਾ, ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ, ਹਮੇਸ਼ਾ ਹੀ punjab ਨਾਲ ਮਤਰੇਈ ਮਾਂ ਵਰਗਾ ਜਿਹੜਾ ਵਿਵਹਾਰ ਕਰਦੇ ਨਜ਼ਰ ਆਉਂਦੇ ਨੇ, ਤਾਂ ਉਸੇ ਤਰੀਕੇ ਦਾ ਵਿਵਹਾਰ ਜਿਹੜਾ ਉਹ ਹੜ੍ਹਾਂ 'ਚ ਵੀ ਕੀਤਾ ਸੀ ਇਹਨਾਂ ਨੇ।
ਇਹੀ ਇਸੇ ਗੱਲ ਕਰਕੇ ਅਸੀਂ ਪ੍ਰੋਜੈਕਟ ਕੀਤਾ ਵਾ ਵੀ ਬੀਜੇਪੀ ਪਾਣੀਆਂ ਦੇ ਮਾਮਲੇ 'ਚ ਤੇ ਕਿਹੜੇ ਲੋਟਾ ਮਤਲਬ ਖਰੀਦ ਫਰੋਖਤ ਕਰ ਰਹੇ ਆ, ਉਹਦੇ ਵਿਰੋਧ 'ਚ, ਤੇ ਅਸੀਂ ਸੈਣੀ ਦੇ ਵਿਰੁੱਧ ਕਹਿ ਰਹੇ ਹਾਂ ਵੀ ਵਾਪਸ ਜਾਓ, ਵਾਪਸ ਜਾਓ। ਇਸੇ ਕਰਕੇ ਕਰ ਰਹੇ ਹਾਂ ਜੋ ਕਿ ਇਹਨਾਂ ਦੀਆਂ ਹਰਕਤਾਂ, ਇਹ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਅਸੀਂ punjab ਵਾਲੇ।
ਪੂਰੇ punjab ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਜੀ। ਕੱਲ ਅੰਮ੍ਰਿਤਸਰ 'ਚ ਵੀ ਕੀਤਾ ਗਿਆ, ਕਿਉਂਕਿ ਉਹਨਾਂ ਦਾ ਕੰਮ ਹੀ ਇਹੀ ਹੈ। ਜਦੋਂ ਇਲੈਕਸ਼ਨ ਟਾਈਮ ਆਉਂਦਾ ਹੈ, ਉਹ ਉਹਨਾਂ ਨੂੰ punjab ਯਾਦ ਆ ਜਾਂਦਾ ਹੈ, ਉਹ punjab ਦੇ ਵਿੱਚ ਸੌਦੇਬਾਜ਼ੀਆਂ ਕਰਨ ਪਹੁੰਚ ਜਾਂਦੇ ਆ। ਪਰ ਪੰਜਾਬੀ ਬਹੁਤ ਸਮਝਦਾਰ ਹੋ ਚੁੱਕੇ ਆ। ਪੰਜਾਬੀਆਂ ਨੂੰ ਪਤਾ ਹੈ ਕਿ ਬੀਜੇਪੀ punjab ਨਾਲ ਕੀ ਕਰਦੀ ਆਈ ਹੈ। ਹਮੇਸ਼ਾ ਮਤਰੇਇਆਂ ਵਾਲਾ ਕੰਮ ਕੀਤਾ ਉਹਨੇ। ਨਾ ਸਾਨੂੰ ਹੜ੍ਹਾਂ ਦਾ ਸਾਡਾ ਹਾਲੇ ਤੱਕ ਹਰਜਾਨਾ ਮਿਲਿਆ, ਨਾ ਹੀ ਸਾਡੇ ਪਾਣੀਆਂ ਤੇ ਕੋਈ ਐਕਸ਼ਨ ਲੈਂਦੇ। ਉਹ ਤਾਂ ਸਾਡੇ ਤੋਂ ਪਾਣੀ ਖੋਹੰਦੇ ਆ। ਸਾਡੇ ਹੜ੍ਹਾਂ ਵੇਲੇ ਉਹਨਾਂ ਨੇ ਟਰੈਕਟਰ ਤੱਕ ਤਾਂ ਲੰਘਣ ਨਹੀਂ ਦਿੱਤੇ। ਉਦੋਂ ਕਿੱਥੇ ਸੀ ਜਦੋਂ punjab 'ਚ ਹੜ੍ਹ ਆਏ ਸੀ? ਉਦੋਂ ਕਿੱਥੇ ਸੀ ਜਦੋਂ punjab ਨੂੰ ਕੁਝ ਦੇਣ ਦੀ ਵਾਰੀ ਸੀ? ਅੱਜ ਉਹਨਾਂ ਨੂੰ ਸਾਰੀ ਸਾਰੇ punjab ਯਾਦ ਆਉਣ ਲੱਗ ਪਿਆ, punjab ਵਾਸੀ ਜਾਣਾ ਯਾਦ ਆਉਣ ਲੱਗ ਪਏ। ਉਹ ਤਾਂ ਧਰਮ ਦੇ ਨਾਮ ਤੇ ਰਾਜਨੀਤੀ ਕਰਨ ਆਉਂਦੇ ਆ punjab ਦੇ ਵਿੱਚ। ਸੋ ਪੰਜਾਬੀ ਬਹੁਤ ਸਿਆਣੇ ਆ, ਹੁਣੇ ਤੋਂ ਉਹਨਾਂ ਨੇ ਕੰਮ ਸ਼ੁਰੂ ਕਰਤਾ ਖਰੀਦ ਖਰੀਦਾਦਾਰੀ ਦਾ, ਪਰ ਹੁਣ ਨਹੀਂ ਪੰਜਾਬੀ ਵਿਕਦੇ। ਪੰਜਾਬੀ ਆਪਣੀ ਜ਼ੁਬਾਨ ਤੇ ਖਰੇ ਉਤਰਨਗੇ, ਫਿਰ ਤੋਂ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ।
ਕੀ ਲੱਗਦਾ ਸਤਾਈ ਕਰਕੇ ਜਿਹੜਾ ਇਸ ਤਰੀਕੇ ਦੇ ਕੰਮ ਹੁੰਦੇ ਨਜ਼ਰ ਆਉਂਦੇ, ਜਿੱਥੇ punjab 'ਚ ਤੋਰਾ ਫੇਰਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ?
ਬਿਲਕੁਲ ਜੀ, ਤੁਸੀਂ ਦੇਖੋ, ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਦੌਰਾ punjab 'ਚ ਸ਼ੁਰੂ ਹੋ ਗਿਆ। ਅਮਿਤ ਸ਼ਾਹ ਜੀ ਵੀ ਆ ਰਹੇ ਆ, ਪਰ ਜਦੋਂ ਚਾਰ ਸਾਲ ਸੀਗੇ ਪੰਜਾਬ ਦੇ ਵਿੱਚ ਕੁਝ ਦੇਣ ਦਾ ਕੰਮ ਹੁੰਦਾ, ਉਦੋਂ ਪੰਜਾਬ ਕਿੱਥੇ ਹੁੰਦਾ? ਉਦੋਂ ਉਹਨਾਂ ਨੂੰ ਪੰਜਾਬ ਯਾਦ ਨਹੀਂ ਆਉਂਦਾ। ਅੱਜ ਉਹਨਾਂ ਨੂੰ ਪੰਜਾਬ ਯਾਦ ਆਉਣ ਲੱਗ ਪਿਆ ਕਿਉਂਕਿ ਇਲੈਕਸ਼ਨ ਟਾਈਮ ਨੇੜੇ ਆ ਗਿਆ। ਹੁਣ ਮੈਸੇਜ ਆਣੇ ਸ਼ੁਰੂ ਹੋ ਗਏ, ਇੰਨੇ ਕਰੋੜ ਦੇਵਾਂਗੇ, ਇੰਨਾ ਇਹ ਕੁਝ ਕਰਾਂਗੇ, ਸਾਡੇ ਨਾਲ ਜੁੜ ਜਾਓ। ਪਰ ਸਾਡੇ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਤੇ ਸਾਡਾ ਸਾਰਾ ਸੰਗਠਨ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਸਟਰੋਂਗ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਮੁਕਾਬਲਾ ਕਰਨ ਲਈ ਫਿਰ ਤੋਂ ਤਿਆਰ ਹੈ। ਕੋਈ ਨਹੀਂ ਵਿਕਦਾ ਜੀ ਇੱਥੇ, ਪੰਜਾਬੀ ਵਿਕਾਊ ਨਹੀਂ ਹੈਗੇ, ਪੰਜਾਬੀ ਬਹੁਤ ਸਮਝਦਾਰ ਨੇ।
ਅੱਜ ਅਸੀਂ ਇੱਥੇ ਹਰਿਆਣਾ ਤੋਂ ਜਿਹੜੇ ਸੀਐਮ ਸਾਹਿਬ ਨਾਇਬ ਸੈਣੀ ਜੀ ਆ ਰਹੇ ਨੇ, ਉਹਨਾਂ ਦਾ ਅਸੀਂ ਸ਼ਾਂਤੀਮਈ ਤਰੀਕੇ ਦੇ ਨਾਲ ਕਾਲੀਆਂ ਝੰਡੀਆਂ ਦਿਖਾ ਕੇ ਉਹਨਾਂ ਦਾ ਅਸੀਂ ਇੱਥੇ ਰੋਸ ਪ੍ਰਗਟ ਕਰਾਂਗੇ, ਜਿਹੜੀਆਂ ਕਿ ਵਾਰ-ਵਾਰ ਪੰਜਾਬ ਦੇ ਉੱਪਰ ਜੋ ਮਾਰੂ ਨੀਤੀਆਂ ਉਹ ਅਪਣਾ ਰਹੇ ਨੇ, ਉਸ ਦੇ ਰੋਸ ਵਜੋਂ ਅਸੀਂ ਇੱਥੇ ਖੜ੍ਹੇ ਹਾਂ ਅੱਜ ਇੱਥੇ ਸਾਰੇ। ਦੇਖੋ ਦੇਖੋ ਵਿਰੋਧ ਕੋਈ ਵੀ ਬਿਨਾਂ ਗਲਤ ਨਹੀਂ ਹੁੰਦਾ ਹੈਗਾ। ਅਗਰ ਕੋਈ ਨਾ ਕੋਈ ਬੰਸ ਰੋਸ ਹੁੰਦਾ ਤਾਂ ਹੀ ਵਿਰੋਧ ਹੁੰਦਾ ਵਾ। ਪਿੱਛੇ ਜੇ ਇਹਨਾਂ ਨੇ ਸਾਡੇ ਕਈ ਐਮਐਲਏ ਕੈਂਡੀਡੇਟਾਂ ਨੂੰ, ਜਿਹੜੇ ਸਾਡੇ ਐਮਐਲਏ ਹੈਗੇ ਨੇ ਸਤਿਕਾਰਯੋਗ, ਉਹਨਾਂ ਨੂੰ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਣ ਵਾਸਤੇ ਉਹਨਾਂ ਨੇ ਆਫਰਾਂ ਕੀਤੀਆਂ ਨੇ, ਜਿਹਦੀ ਕਿ ਤੁਹਾਡੇ ਸਾਰੇ ਮੀਡੀਆ ਨੂੰ ਪਤਾ ਹੈ ਕਿ ਵਾਇਰਲ ਵੀ ਹੋਈਆਂ ਨੇ ਸਾਰੀਆਂ ਉਹਨਾਂ ਦੇ। ਸੋ ਅਸੀਂ ਉਹ ਉਹ ਜਿਹੜਾ ਉਹ ਵਿਰੋਧ ਤਾਂ ਹੈਗੀ ਹੈਗਾ, ਉਹਦੇ ਨਾਲ ਜੋ ਵੀ ਵਧੀਕੀਆਂ ਪੰਜਾਬ ਦੇ ਨਾਲ ਕਰਦੇ ਆ, ਪਾਣੀਆਂ ਨੂੰ ਲੈ ਕੇ ਕਰਦੇ ਆ, ਉਸ ਤੋਂ ਇਲਾਵਾ ਹੋਰ ਜਿਹੜੇ ਸਾਡੇ ਅਧਿਕਾਰਾਂ ਦੇ ਉੱਪਰ ਹੱਕਾਂ ਦੇ ਹੱਕ ਖੋਹਦੇ ਆ, ਪੰਜਾਬ ਦੇ ਰਾਸ਼ਨ ਕਾਰਡ ਇਹਨਾਂ ਨੇ ਕੱਟੇ, ਬੜੀ ਮੁਸ਼ਕਲ ਦੇ ਨਾਲ ਅਸੀਂ ਇਹ ਸਾਰਾ ਮਾਮਲਾ ਸੰਭਾਲਿਆ ਉਦੋਂ ਵੀ। ਇਸ ਤੋਂ ਜਿਹੜੇ ਵਧੀਕੀਆਂ ਕਰਦੇ ਆ, ਉਸ ਰੋਸ ਵਜੋਂ ਅਸੀਂ ਇਹ ਅੱਜ ਉਹਨਾਂ ਦਾ।